ਇੱਕ ਵਾਰੀ ਗੁਰੂਨਾਕ ਦੇਵ ਜੀ ਦੁਨੀਆ ਦਾ ਕਲਿਆਣ ਯਾਤਰਾ ਕਰਦੇ ਕਰਦੇ ਇੱਕ ਸੇਵਕ ਦੇ ਘਰ ਪਹੁੰਚੇ। ਉਸ ਸੇਵਕ ਦਾ ਨਾਮ ਗੁਰਬਚਨ ਸਿੰਘ ਸੀ। ਜਦੋਂ ਗੁਰੂਨਾਕ ਦੇਵ ਜੀ ਨੂੰ ਆਪਣੇ ਘਰ ਨਾਲ ਉਹਦਾ ਵੇਖਿਆ ਤੇ ਉਹ ਬਹੁਤ ਖੁਸ਼ ਹੋਇਆ। ਸੇਵਕ ਗੁਰੂਨਾਕ ਦੇਵ ਜੀ ਦਾ ਸਵਾਗਤ ਬੜੀ ਹੀ ਧੂਮਧਾਮ ਨਾਲ ਕਰਨਾ ਚਾਹੁੰਦਾ ਸੀ, ਪਰ ਉਹ ਚਾਹ ਕੇ ਵੀ ਨਹੀਂ ਕਰ ਸਕਦਾ ਸੀ, ਕਿਉਂਕਿ ਉਹ ਸੇਵਕ ਗੁਰਬਚਨ ਸਿੰਘ ਬਹੁਤ ਹੀ ਗਰੀਬ ਸੀ। ਉਸ ਕੋਲ ਇੱਕ ਮਿੱਟੀ ਦੇ ਘਰ ਤੋਂ ਇਲਾਵਾ ਉਸ ਦੇ ਕੋਲ ਕੁਝ ਵੀ ਨਹੀਂ ਸੀ। ਸੇਵਕ ਗੁਰਬਚਨ ਸਿੰਘ ਨੇ ਗੁਰੂ ਜੀ ਤੇ ਭਾਈ ਮਰਦਾਨੇ ਦਾ ਬੜੀ ਹੀ ਖੁਸ਼ੀ ਨਾਲ ਆਦਰ ਸਤਿਕਾਰ ਕੀਤਾ ਤੇ ਘਰ ਦੇ ਵਿੱਚ ਇੱਕ ਸਧਾਰਨ ਜਿਹਾ ਮੰਜਾ ਪਿਆ ਸੀ, ਜਿਸ ਉੱਤੇ ਗੁਰੂ ਜੀ ਤੇ ਭਾਈ ਮਰਦਾਨੇ ਨੂੰ ਬਿਠਾ ਦਿੱਤਾ। ਗੁਰੂ ਜੀ ਨੇ ਸੇਵਕ ਸਿੰਘ ਨੂੰ ਕਿਹਾ ਕਿ ਅੱਜ ਦੀ ਰਾਤ ਅਸੀਂ ਤੇਰੇ ਕੋਲ ਹੀ ਰੁਕਾਂਗੇ ਤੇ ਕੱਲ੍ਹ ਸਵੇਰੇ ਅਸੀਂ ਅੱਗੇ ਚਲੇ ਜਾਵਾਂਗੇ। ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਸੇਵਕ ਬਹੁਤ ਹੀ ਖੁਸ਼ ਹੋਇਆ ਤੇ ਗੁਰੂ ਜੀ ਦੇ ਪੈਰਾਂ ਵਿੱਚ ਡਿੱਗ ਗਿਆ। ਉਸ ਸੇਵਕ ਦੇ ਘਰ ਖਾਣ ਨੂੰ ਵੀ ਕੁਝ ਵੀ ਨਹੀਂ ਸੀਗਾ। ਜੋ ਕੁਝ ਵੀ ਸੀ ਉਹ ਗੁਰੂ ਜੀ ਦੇ ਸਾਹਮਣੇ ਕਰ ਦਿੱਤਾ। ਭਾਈ ਮਰਦਾਨੇ ਨੂੰ ਉਸ ਦੀ ਗਰੀਬੀ ਵੇਖ ਕੇ ਉਸ ਨੂੰ ਬਹੁਤ ਹੀ ਤਰਸ ਆਇਆ ਕਿ ਇਸ ਬੰਦੇ ਕੋਲ ਜੋ ਵੀ ਥੋੜ੍ਹਾ ਬਹੁਤ ਹੈਗਾ ਸੀ, ਉਹ ਸਭ ਕੁਝ ਸਾਡੇ ਸਾਹਮਣੇ ਕਰ ਦਿੱਤਾ। ਪ੍ਰਸਾਦਾ ਛਕਣ ਤੋਂ ਬਾਅਦ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਆਹ ਜਿਹੜਾ ਆਪਾਂ ਮਿੱਟੀ ਦੇ ਭਾਂਡਿਆਂ ਵਿੱਚ ਆਪਾਂ ਪ੍ਰਸਾਦਾ ਖਾਧਾ ਹੈ ਤੇ ਇਹਨਾਂ ਭਾਂਡਿਆਂ ਨੂੰ ਤੋੜ ਦੇ। ਪਹਿਲਾਂ ਤਾਂ ਭਾਈ ਮਰਦਾਨੇ ਨੇ ਕੁਛ ਵੀ ਸਮਝ ਵਿੱਚ ਨਹੀਂ ਆਇਆ। ਫਿਰ ਉਹਨਾਂ ਨੇ ਸੋਚਿਆ ਕਿ ਗੁਰੂ ਜੀ ਕੇ ਮੈਨੂੰ ਕਿਹਾ ਹੈ ਤੇ ਕੁਛ ਸੋਚ ਕੇ ਹੀ ਕਿਹਾ ਹੋਵੇਗਾ, ਤੇ ਗੁਰੂ ਜੀ ਦਾ ਕਹਿਣਾ ਮੰਨ ਕੇ ਭਾਈ ਮਰਦਾਨੇ ਨੇ ਮਿੱਟੀ ਦੇ ਭਾਂਡਿਆਂ ਤੋੜਨੇ ਸ਼ੁਰੂ ਕਰ ਦਿੱਤੇ। ਭਾਂਡਿਆਂ ਨੂੰ ਤੋੜਨੇ ਤੋਂ ਬਾਅਦ ਭਾਈ ਮਰਦਾਨੇ ਨੇ ਸੇਵਕ ਵੱਲ ਵੇਖਿਆ ਤੇ ਸੇਵਕ ਨੇ ਕਿਹਾ ਕਿ ਮੇਰਾ ਜੋ ਕੁਝ ਵੀ ਹੈ, ਮੇਰੇ ਸਤਿਗੁਰੂ ਦਾ ਹੀ ਹੈ। ਸਤਿਗੁਰੂ ਜੋ ਕੁਝ ਵੀ ਹੁਕਮ ਕਰ ਰਹੇ ਨੇ, ਤੁਸੀਂ ਉਹ ਸਭ ਹੀ ਕਰੋ। ਜਿਸ ਤੋਂ ਬਾਅਦ ਗੁਰੂ ਜੀ ਦੇ ਕਹਿਣ ਤੋਂ ਬਾਅਦ ਭਾਈ ਮਰਦਾਨੇ ਨੇ ਉਸ ਸੇਵਕ ਦੇ ਘਰ ਦੀਆਂ ਬਾਕੀ ਚੀਜ਼ਾਂ ਵੀ ਤੋੜਨੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਅਗਲੀ ਸਵੇਰ ਹੋਈ ਤੇ ਗੁਰੂਨਾਕ ਦੇਵ ਜੀ ਨੇ ਉਸ ਸੇਵਕ ਨੂੰ ਆਪਣੇ ਕੋਲ ਸੱਦਿਆ ਤੇ ਕਹਿਣ ਲੱਗੇ ਕਿ ਸਾਨੂੰ ਇੱਥੋਂ ਹੁਣ ਜਾਣਾ ਪਵੇਗਾ। ਤਾਂ ਸੇਵਕ ਨੇ ਕਿਹਾ ਕਿ ਗੁਰੂ ਜੀ, ਤੁਸੀਂ ਮੇਰੇ ਗਰੀਬ ਘਰ ਵਿੱਚ ਆਪਣੇ ਪਵਿੱਤਰ ਚਰਨ ਪਾਏ ਹਨ ਤੇ ਮੈਂ ਨਾਲ ਹੋ ਜਾਵਾਂਗਾ ਤੇ ਇੱਕ ਗੱਲ ਹੀ ਕਹਿਣੀ ਹੈ, ਜਿਹੜਾ ਕਿ ਤੁਹਾਡੀ ਯਾਤਰਾ ਵਿੱਚ ਕੁਝ ਦੂਰੀ ਤੱਕ ਜਾਣਾ ਚਾਹੁੰਦਾ ਹਾਂ, ਤਾਂ ਮੈਂ ਕੁਝ ਹੋਰ ਸਮੇਂ ਤੁਹਾਡੇ ਨਾਲ ਗੁਜ਼ਾਰ ਸਕਾਂ। ਗੁਰੂ ਜੀ ਨੇ ਕੁਝ ਸਮੇਂ ਹੋਰ ਚੱਲਣ ਦੇ ਲਈ ਆਗਿਆ ਦੇ ਦਿੱਤੀ ਤੇ ਘਰੋਂ ਨਿਕਲ ਨਿਕਲਣ ਤੋਂ ਬਾਅਦ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਹਿ ਦਿੱਤਾ ਕਿ ਇਸ ਸੇਵਕ ਦਾ ਆਹ ਜਿਹੜਾ ਘਰ ਹੈ, ਇਹਨੂੰ ਵੀ ਪੂਰੀ ਤਰ੍ਹਾਂ ਤੋੜ ਦਿੱਤਾ ਜਾਵੇ। ਭਾਈ ਮਰਦਾਨਾ ਜੀ ਨੂੰ ਫੇਰ ਕੋਈ ਸਮਝ ਵਿੱਚ ਨਹੀਂ ਆਇਆ, ਪਰ ਇਸ ਵਾਰੀ ਉਹਨਾਂ ਨੇ ਗੁਰੂ ਜੀ ਤੋਂ ਪੁੱਛ ਹੀ ਲਿਆ ਕਿ ਗੁਰੂ ਜੀ, ਇਸ ਗਰੀਬ ਕੋਲ ਤਾਂ ਇੱਕ ਮਿੱਟੀ ਦਾ ਘਰ ਹੀ ਹੈ, ਜੇ ਅਗਰ ਇਸ ਘਰ ਨੂੰ ਵੀ ਤੋੜ ਦਿੱਤਾ ਜਾਵੇਗਾ ਤੇ ਇਹ ਕੀ ਇਸ ਘਰ ਵਿੱਚ ਰਹੇਗਾ? ਤੇ ਫਿਰ ਤੋਂ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਭਾਈ ਮਰਦਾਨਾ ਜੀ, ਗੁਰੂ ਜੀ ਦੇਵ ਤੁਹਾਨੂੰ ਜੋ ਵੀ ਕਹਿ ਰਹੇ ਹਨ, ਤੁਸੀਂ ਉਹ ਹੀ ਕਰੋ, ਕਿਉਂਕਿ ਮੇਰੇ ਕੋਲ ਜੋ ਵੀ ਕੁਛ ਹੈ, ਇਹ ਗੁਰੂਨਾਕ ਦੇਵ ਜੀ ਦਾ ਹੀ ਦਿੱਤਾ ਹੋਇਆ ਹੈ, ਮੇਰਾ ਇੱਥੇ ਕੁਛ ਵੀ ਨਹੀਂ ਹੈ। ਸੁਣ ਕੇ ਭਾਈ ਮਰਦਾਨਾ ਜੀ ਨੇ ਘਰ ਤੋੜਨਾ ਸ਼ੁਰੂ ਕਰ ਦਿੱਤਾ। ਘਰ ਨੂੰ ਤੋੜਨ ਤੋਂ ਬਾਅਦ ਗੁਰੂ ਜੀ ਤੇ ਭਾਈ ਮਰਦਾਨਾ ਤੇ ਉਹ ਸੇਵਕ ਯਾਤਰਾ ਵੱਲ ਚੱਲ ਪਏ। ਜਦੋਂ ਸੂਰਜ ਛਿਪਣ ਲੱਗ ਗਿਆ ਤੇ ਗੁਰੂ ਜੀ ਨੇ ਆਗਿਆ ਦਿੱਤੀ, ਭਾਈ ਤੂੰ ਹੁਣ ਆਪਣੇ ਘਰ ਵਾਪਿਸ ਚਲਾ ਜਾ, ਕਿਉਂਕਿ ਉੱਥੇ ਹਾਲੇ ਕੰਮ ਬਾਕੀ ਹੈ, ਜਾ ਕੇ ਉਸ ਨੂੰ ਪੂਰਾ ਕਰ। ਉਸ ਸੇਵਕ ਨੇ ਗੁਰੂ ਜੀ ਦੇ ਚਰਨਾਂ ਨੂੰ ਹੱਥ ਲਾਇਆ ਤੇ ਖੁਸ਼ੀ-ਖੁਸ਼ੀ ਆਪਣੇ ਘਰ ਨੂੰ ਵਾਪਿਸ ਆ ਗਿਆ। ਸੇਵਕ ਆਪਣੇ ਘਰ ਦੇ ਕੋਲ ਪਹੁੰਚਿਆ ਤਾਂ ਉਸ ਨੇ ਵੇਖਿਆ ਕਿ 1-2 ਫੁੱਟ ਦੀ ਕੰਧ ਵੀ ਸੀ, ਉਹ ਹਾਲੇ ਵੀ ਖੜ੍ਹੀ ਸੀ। ਤਾਂ ਉਸ ਨੇ ਸੋਚਿਆ ਕਿ ਸ਼ਾਇਦ ਭਾਈ ਮਰਦਾਨਾ ਜੀ ਇਸ ਨੂੰ ਢਾਹਣਾ ਭੁੱਲ ਗਏ ਹੋਣਗੇ। ਕੰਧ ਦੀ ਥੱਲੇ ਵਾਲੀ ਜ਼ਮੀਨ ਉਹ ਬਹੁਤ ਹੀ ਕਮਜ਼ੋਰ ਹੈ। ਜਦੋਂ ਉਸਨੇ ਜਗ੍ਹਾ ਨੂੰ ਸਾਫ਼ ਕਰਕੇ ਵੇਖਿਆ ਕਿ ਉਸ ਦੇ ਥੱਲੇ ਇੱਕ ਸੋਨੇ ਦੀ ਖਾਨ ਸੀ। ਆਹ ਵੇਖ ਕੇ ਉਹ ਸੇਵਕ ਬਹੁਤ ਹੀ ਖੁਸ਼ ਹੋਇਆ ਤੇ ਹੈਰਾਨ ਵੀ ਹੋਇਆ ਕਿ ਕਈ ਸਾਲਾਂ ਤੋਂ ਉਹ ਇੱਕ ਸੋਨੇ ਦੀ ਖਾਨ ਦੇ ਉੱਪਰ ਰਹਿ ਰਿਹਾ ਸੀ। ਤੇ ਉਸ ਸੇਵਕ ਨੇ ਗੁਰੂਨਾਕ ਦੇਵ ਜੀ ਨੂੰ ਧੰਨਵਾਦ ਕੀਤਾ ਤੇ ਗੁਰੂ ਜੀ ਦੇ ਆਸ਼ੀਰਵਾਦ ਨਾਲ ਉਸ ਦੀ ਜ਼ਿੰਦਗੀ ਬਦਲ ਗਈ। ਤਾਂ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲਿਓ।